ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਘਰ ਆਇਆ ਭਾ ਸੂਟਾਂ ਵਾਲਾ, ਖੱਡੀ ਵਾਲਾ ਭਾਈ, ਖੱਡੀ ਵਾਲਾ ਭਾਈ। ਤੇ ਬ-
ਸਾਰੇ ਸੂਟ ਮੇਰੇ ਜਿਹੜੇ ਤੁਸੀਂ ਕਹਿੰਦੇ ਨਾ ਸੁੱਖ ਤੇਰੇ ਸੂਟ ਬੜੇ ਸੋਹਣੇ ਹੁੰਦੇ, ਕਲੈਕਸ਼ਨ ਬੜੀ ਸੋਹਣੀ, ਡਾਰਕ ਡਾਰਕ ਕਲਰ, ਸਾਰੇ ਮੈਂ ਜ਼ਿਆਦਾਤਰ ਭਾ ਕੋਈ ਨਹੀਂ ਸੂਟ।
ਹਾਂ, ਕਿਉਂਕਿ ਇਹ ਮਾਸੀ ਸਾਡੀ ਪਿੰਡ ਪੱਕਾ ਜਾਂਦਾ ਵਾ ਭਾ।
ਮੈਂ ਉੱਥੇ ਜਾ ਕੇ ਬਣਾ
ਤੇ ਮਾਸੀ ਨੇ, ਸਤਿ ਸ਼੍ਰੀ ਅਕਾਲ ਭਾਬੀ, ਮਾਸੀ ਨੇ ਫੋਨ ਕਰ ਦੇਣਾ ਹੁੰਦਾ ਵੀ ਭਾ ਆਇਆ ਵਾ, ਤੇ ਉੱਥੋਂ ਹੀ ਫਿਰ ਵੀ ਵੀਡੀਓ ਕਾਲ ਕਰਕੇ ਤੇ ਸੂਟ ਲੈ ਲੈਂਦੀ ਹੈ।
ਮੈਂ ਤਾਂ ਚਾਰ ਪੰਜ ਪੀਸ ਲੈਂਦੀ ਸੂਟ ਵੇਖਦੇ ਕਾਟਨ ਦੇ ਹੋਰ।
ਇੱਧਰ ਵੀ, ਇੱਧਰ ਵੀ, ਆਹ ਲਿਫਾਫਾ ਵੀ, ਅੱਗੇ ਵੀ।
ਨਾਲੇ ਕਾਟਨ ਦੇ ਦੋ। ਮੰਜੀ ਲਾ ਕੇ ਕਰਨਾ ਜੈਸਾ ਵੀ ਮੰਜੀ ਇੱਥੇ ਕਰ ਲਈਏ।
ਹੂੰ, ਇੱਧਰ ਕਰ ਲਾ ਮੰਜੀ।
ਨਾ ਮੈਂ ਸ਼ਰਟ ਦੇ ਪੀਸ ਜਿਹੜੇ ਚੁੱਕਣੇ ਤੁਹਾਨੂੰ।
ਦੁਪੱਟੇ ਵੀ ਹੋਣ ਨਾ, ਦੁਪੱਟੇ ਨਹੀਂ ਨਾ ਹੈਗੇ।
ਕਿਹੜੇ ਆ ਸ਼ਰਟ ਦੇ ਪੀਸ? ਇੱਧਰ ਕਰਾਂ, ਖੋਲ ਕੇ ਦਿਖਾ ਲੈ।
ਉਹਦਾ ਪਿਓਰ ਦੁਪੱਟੇ ਵਾਲੇ ਮਿਲ ਜਾਣਗੇ, ਦੁਪੱਟੇ ਵਾਲੇ ਵੀ ਹੈਗੇ ਨੇ।
ਮੇਰੇ ਕੋਲ ਵਾਈਟ ਸਲਵਾਰ ਹੈਗੀ।
ਅੱਛਾ, ਸ਼ਰਟਾਂ ਵੱਖਰੀਆਂ।
ਇਹ ਪੀਸ ਹੁੰਦੇ ਆ, ਪੀਸ ਹੁੰਦੇ ਆ। ਲੈ ਦੁਪੱਟੇ।
ਵੀਰ, ਆ ਕਿਹੜਾ ਵੀ ਦਿਖਾਇਓ।
ਇਹ ਵੀ ਸ਼ਰਟ।
ਵੀਰ, ਭਾਮੜੀ 'ਚ ਵੀ ਰੱਖ ਹਰ ਹਫਤੇ 'ਚੋਂ ਇੱਕ ਦਿਨ ਗੇੜਾ।
ਵੀਰ, ਇੱਧਰ ਵੀ ਆਇਆ ਕਰ ਹਫਤੇ ਬਾਅਦ।
ਆਲ ਓਵਰ ਵੀ।
ਪਰ ਭਾ ਦੀ ਉੱਧਰ ਹੀ ਨਹੀਂ ਡਿਮਾਂਡ ਘਟਦੀ ਤੇ।
ਆਹੋ, ਆ ਵੀ ਸ਼ਰਟ ਪੀਸ ਆ ਵੀ।
ਇੱਥੇ ਰੱਖ ਰੱਖ ਕੇ ਵਿਖਾਲਣਾ ਸੁੱਖ।
ਨਹੀਂ, ਇਹਨਾਂ ਦਾ ਨਹੀਂ ਹੈ ਕਿ ਉਹ ਤਾਂ ਦੁਪੱਟੇ ਵਾਲੀ ਚੀਜ਼ ਵੱਖਰੀ ਹੈ।
ਦੁਪੱਟੇ ਵਾਲੇ ਵੱਖਰੇ ਨੇ। ਆਹੋ, ਆਹ ਵਾਲੇ ਕਾਟਨ ਦੇ ਦੁਪੱਟੇ।
ਇਹ ਕਾਟਨ ਦੁਪੱਟੇ ਵਾਲੇ ਹੈਗੇ। ਉਹਦਾ ਸੂਟ ਬਹੁਤ ਸੋਹਣਾ ਹੈ ਤੇ ਆਲ ਓਵਰ ਹੈਗਾ, ਬਿਨਾਂ ਦੁਪੱਟੇ ਤੋਂ ਹੋ ਗਿਆ, ਪਰ ਕਢਾਈ ਨਾਲ ਦੁਪੱਟੇ ਤੇ ਚੱਲ
ਹੂੰ।
ਕੋਟਨ ਦੇ ਦੁਪੱਟੇ।
ਨਹੀਂ।
ਸੁੱਖਾ ਵੀ ਦਿਖਾਣਾ, ਸਿੱਧਾ ਰੱਖਾਂ ਵੀ, ਏਦਾਂ ਰੱਖੀਦਾ। ਹੂੰ।
ਇਹ ਪਿਓਰ ਦੁਪੱਟੇ।
ਫੇਰ ਆ
ਇਹ ਪਿਓਰ ਦੁਪੱਟੇ।
ਇਹਨੂੰ ਕੀ ਕਹਿੰਦੇ ਆ, ਕਾਟਨ?
ਸੂਟ ਬੜਾ ਆ। ਮੈਂ ਵੀਰ ਦੋ ਸ਼ਰਟ ਪੀਸ ਆ ਆ ਰੱਖਣ ਲੱਗੀ।
ਕੋਈ ਨਹੀਂ, ਕੋਈ ਨਹੀਂ। ਇਹ ਪਿਓਰ ਦੁਪੱਟੇ ਵਾਲਾ ਹੈਗਾ, ਬਹੁਤ ਸੋਹਣਾ।
ਆਹ ਹੋ ਗਿਆ, ਫੇਰ ਆ ਹੋ ਗਿਆ।
ਹੈ ਯਾਰ, ਆਹ ਦੀਦੀ ਸੂਟ ਬਹੁਤ ਸੋਹਣਾ
ਇਹ ਵੀ ਇਹਦੇ ਸ਼ੀਟ
ਵਾਈਟ।
ਪਰ ਹਾਂ, ਬਹੁਤ ਸੋਹਣਾ ਹੀ ਆ।
ਮੈਂ ਕਿਹਾ ਸੰਗ ਤੇ ਪਾਉਂਗੀ ਸਵਾ ਕੇ।
ਉਹਦਾ ਆਹ ਚੀਜ਼ ਹੈਗੀ
ਆ ਇਹਨਾਂ ਨੂੰ ਸੱਚ ਮੈਂ ਫੋਨ ਨਹੀਂ ਕੀਤਾ।
ਕੀ ਬੋਲੀ ਜਾਂਦੀ?
ਆ ਤੇ ਫੇਰ ਕੀ ਆ, ਮੈਂ ਅੱਗੇ ਕਹਿਣ ਹੀ ਲੱਗਾ ਸੀ।
ਇਹ ਵੀ ਦੁਪੱਟੇ ਵਾਲਾ ਹੈਗਾ, ਇਹ ਤਾਂ ਨਇਆ ਦੁਪੱਟਾ ਹੈਗਾ, ਬਹੁਤ ਸੋਹਣਾ ਹੈਗਾ।
ਮੈਂ ਕਹਿਣ ਲੱਗਾ ਸੀ ਵੀ ਰਵੀ, ਜੇ ਵਿੱਚ ਭਾਬੀ ਆ ਜਾਂਦੀ ਆ ਨਾ, ਕਹਿਣਾ ਨਹੀਂ ਵੀ ਕਾਹਤੋਂ ਆਈ ਸੀ ਵਿੱਚ ਵਲੌਗ ਦੇ, ਠੀਕ ਆ?
ਆ ਵੇਖ ਲਾ। ਲੈਣ ਆਈ ਸੀ।
ਆਹੋ।
ਨਹੀਂ ਨਹੀਂ।
ਕਿਸੇ ਵੇਲੇ ਕੈਮਰਾ ਚੱਲ ਜਾਂਦਾ ਭਰਾ ਉੱਪਰ।
ਉਹ ਕਹਿੰਦੀ ਮੈਂ ਤਿਆਰ ਨਹੀਂ ਹੁੰਦੀ।
ਨਹੀਂ, ਤਿਆਰ ਨਹੀਂ ਹੋਈ, ਤੇ ਗੱਲ ਆ ਨਾ।
ਤੇ ਤਿਆਰ ਹੋਈ ਤੇ ਸਹੀ, ਲਿਪਸਟਿਕ ਵੀ ਲੱਗੀ, ਬਿੰਦੀ ਵੀ, ਸਾਰਾ ਕੁਛ। ਹੋਰ ਕਿੱਦਾਂ ਦਾ ਤਿਆਰ ਹੋ ਕੇ ਆਉਣਾ?
ਭਾਈ।
ਦੀਦੀ, ਆ ਵੀ ਆ ਦੁਪੱਟਾ ਆ?
ਹਾਂਜੀ ਹਾਂਜੀ ਕੋਟਾ ਦੁਪੱਟਾ ਹੈਗਾ, ਦੁਪੱਟਾ ਇਹ ਸ਼ਰਟ ਹੈਗੀ ਆ ਦੇਖੋ।
ਆਹੋ।
ਅੱਛਾ।
ਆਹ ਬੜਾ ਸੋਹਣਾ ਹੈ।
ਬਹੁਤ ਸੋਹਣਾ ਬਣਿਆ ਦਾ ਇਹ ਵੀ ਇੱਕ ਪੀਸ ਹੈਗਾ।
ਯਾਰ, ਆਹ ਸੂਟ ਦੇ ਦੇ ਮੈਨੂੰ।
ਲਾ ਲਓ, ਲਾ ਲਓ, ਲਾ ਲਓ।
ਲੈ ਲੈ।
ਖੋਲ ਇੱਕ ਮਿੰਟ, ਆਹ ਖੋਲੀ ਸੁੱਖਾ ਵੀ ਵਧੀਆ ਵਾ, ਆਹ ਵਾਲਾ ਆਹ ਵਾਲਾ ਖੋਲੀ।
ਕਿੰਨੇ ਦਾ ਏ? ਆ ਆ ਵੀ ਕਿੰਨਾ ਪਿਆਰਾ। ਹਾਂ, ਦੁਪੱਟਾ ਦਿਓ, ਦੁਪੱਟਾ ਦਿਓ, ਦੁਪੱਟਾ ਫੜਾਇਓ ਮੈਨੂੰ।
ਬਹੁਤ ਸੋਹਣਾ ਬਣਿਆ।
ਦੁਪੱਟਾ ਫੜਾ।
ਹਾਂ,
ਦੁਪੱਟਾ ਬਹੁਤ ਸੋਹਣਾ ਬਣਿਆ ਨਾ, ਸੌਫਟ ਹੈਗਾ ਬਿਲਕੁਲ ਦੁਪੱਟਾ।
ਦੁਪੱਟਾ ਇਹਦੇ ਨਾਲ ਦਾ ਯੈਲੋ ਕਲਰ ਵਿੱਚ ਮੇਰੀ ਮਾਸੀ ਨੇ ਲਿਆ ਸੀ
ਹਾਂਜੀ ਹਾਂਜੀ, ਉਹਨਾਂ ਨੇ ਪਿਛਲੀ ਵਾਰੀ ਲਿਆ ਸੀ।
ਕੀ ਪ੍ਰਾਈਸ ਹੈ ਇਹਦਾ?
ਪਿਛਲੇ।
ਕੀ ਪ੍ਰਾਈਸ?
ਕਿਹਦਾ ਛੇ ਸੌ ਰੁਪਏ ਲਾ ਦਾਂਗਾ।
ਯਾਰ ਰੂਹੀ ਦੀ ਰੱਜੀ ਦੀ ਮੈਨੂੰ ਆਵਾਜ਼ ਦਿਓ।
ਉਹਨਾਂ ਨੇ ਹੈਲੋ
ਉਹ ਕੋਈ ਨਹੀਂ।
ਆ ਲਾ ਹੀ ਦਿੱਤਾ।
ਹੈਲੋ ਚੱਕਿਆ ਹੈ ਨਹੀਂ ਅਜੇ ਤਾਂ, ਹੈਲੋ ਕਰੀ ਜਾਣ।
ਹੈਲੋ, ਆ ਜਾ, ਸੂਟ ਕਿੱਲਰੀ ਵੀ
ਹੈਲੋ ਹੈਲੋ ਹੋਣ ਲੱਗ ਪਿਆ।
ਇਹਦੇ ਚ
ਹੁਣ।
ਸੁੱਖ ਵੱਖਰਾ ਫੋਨ ਤੇ ਇੱਧਰ ਭਾਬੀ ਹੋਣੀ ਵੱਖਰਾ।
ਇਹਦੇ ਚ
ਆਵੇ ਕੱਢਿਓ।
ਇਹਦਾ ਨਾ ਮੈਨੂੰ ਦੁਪੱਟਾ ਬਹੁਤ ਸੋਹਣਾ ਹੈਗਾ।
ਇਹ ਤੇ ਸਕਿਨ ਵਾਲਾ ਹੈ ਜਿੱਦਾਂ ਸਾਡੀਆਂ ਮਾਤਾਵਾਂ।
ਹਾਂ, ਲਾਈਟ ਸ਼ਰਟ।
ਜਈ ਪਰ ਨਹੀਂ ਯਾਰ, ਆਹ ਬਹੁਤ
ਹੂੰ।
ਪਤਾ ਕੀ, ਲਾਈਟ ਜਿਹੜਾ ਨਾ ਲਾਈਟ ਵਿਕਦਾ ਬੜਾ, ਗਰਮੀ ਤੇ
ਸੋਹਣਾ ਲੱਗਣਾ ਪਾਇਆ। ਇਹ ਮੈਂ ਲੈਣੀ ਆ।
ਲੈ ਲਾ, ਦੁਪੱਟੇ
ਬਹੁਤ ਜ਼ਿਆਦਾ।
ਬਹੁਤ ਸੋਹਣਾ ਕਲਰ ਆ।
ਸੋਹਣੇ ਬੜੇ।
ਦੁਪੱਟਾ ਬਹੁਤ ਸੋਹਣਾ ਹੈਗਾ।
ਸਵੇਰੇ ਸਵੇਰੇ ਰੋਟੀ ਪਕਾਉਣ ਡਈ ਹੋਣੀ ਆ।
ਆ ਲੈਣਾ ਹੀ ਮੈਂ ਇੱਕ। ਆ ਮੈਂ ਲੈ ਲਿਆ।
ਚੱਕਣਾ ਬਹੁਤ।
ਕੋਈ ਨਹੀਂ ਜੀ।
ਕਲਰ ਬਹੁਤ ਸੋਹਣਾ ਆ।
ਹੋਰ ਵੀ ਹੈਗੇ ਇਹਦੇ ਵਿੱਚ?
ਲਾਈਟ ਜਿਹਾ।
ਨਹੀਂ, ਇਹ 'ਚ ਦੋ ਹੀ ਰਹਿ ਗਏ ਆ, ਬਾਕੀ ਫਿਰ ਆਲ ਓਵਰ ਹੈਗੇ ਆ, ਪਿਓਰ
ਯਾਰ ਆਹ ਤੂੰ ਲੈ ਲਾ, ਵੇ ਕਿੰਨਾ ਪਿਆਰਾ।
ਆਹ ਸੋਹਣਾ ਸੂਟ।
ਦੁਪੱਟੇ ਵਾਲੇ ਹੈਗੇ ਆ। ਇਹ ਵੀ ਸੋਹਣਾ ਹੈਗਾ, ਪਿ ਵਾਈਟ ਪਿੰਕ ਬਹੁਤ ਸੋਹਣਾ ਹੈਗਾ।
ਆਹੋ, ਬਹੁਤ ਸੋਹਣਾ ਆ ਪਿੰਕ ਜਿਹਾ।
ਤੁਹਾਨੂੰ ਚੱਕਣ ਦੇ, ਰੋਟੀ ਦਾ ਟਾਈਮ ਹੋ ਜਾਂਦਾ।
ਉਹ ਕਹਿੰਦੀ ਰੋਟੀ ਖਾਂਦੇ ਆ ਗਏ ਬਸ।
ਅੱਛਾ, ਕਹਿਤਾ ਵਾ।
ਹਾਂ, ਆਹ ਦੀਦੀ ਨੇ ਕਹਿਣਾ।
ਸੂਟ ਹੀ ਸੂਟ ਭਾ ਦੁਕਾਨ ਲਈ ਫਿਰਦਾ ਉਹਦਾ ਨਾਲ, ਵੇਖ ਲਓ ਪੂਰੀ ਹੈਨਾ, ਚੱਲਦੀ ਫਿਰਦੀ ਦੁਕਾਨ।
ਚੱਲਦੀ ਫਿਰਦੀ।
ਇਹ ਚਿਕਨ ਚ ਹੈਗਾ।
ਤੈਨੂੰ ਕਿੱਦਾਂ ਦਾ ਲੱਗਾ ਆਹ ਵਾਲਾ?
ਬਹੁਤ ਸੋਹਣਾ, ਮੈਂ ਤਾਂ ਹੀ ਇਹਦੇ ਨਾਲ ਦਾ ਲੈ ਲਿਆ ਹੋਵੇ।
ਉੱਦਾਂ ਦਾ ਨਾ ਇਹ ਚੀਜ਼ਾਂ ਆਉਂਦੀਆਂ
ਹੂੰ।
ਦੋਵੇਂ ਲੈ ਲਓ।
ਵਾ।
ਭਾ ਫਿਰ ਇਹ ਆਪ ਹੀ ਜਾ ਕੇ ਲਿਆਉਂਦੇ ਕਿ ਡਿਲੀਵਰੀ ਘਰੇ ਆ ਜਾਂਦੀ?
ਆਹ ਤੁਸੀਂ ਲੈ ਲਓ, ਮੈਂ ਲੈ ਲਿਆ।
ਕੱਪ- ਕੱਪੜਾ ਜਿੱਦਾਂ ਲਾ ਲਓ ਘਰ ਹੀ ਆ
ਹੈਂ,
ਹਾਂ, ਕਿੰਨੇ ਦਾ ਵੀਰ ਸੂਟ?
ਜਾਂਦਾ।
ਇਹ ਤੁਹਾਨੂੰ ਲਾ ਦਾਂਗਾ ਕਿਹੜਾ?
ਆਹ ਵਾਲਾ
ਇਹ ਚੀਜ਼ ਲੈਣਾ ਲਾ ਲਓ, ਲਾ ਦਾਂਗਾ।
ਕਿੰਨੇ ਦਾ?
ਕੀ ਪ੍ਰਾਈਸ ਹੈ? ਹੌਲੀ ਜਿਹੀ ਦੱਸ ਦੇ।
ਨਹੀਂ ਨਹੀਂ, ਕੋਈ ਨਹੀਂ, ਬਾਅਦ ਚ ਦੱਸ ਦੇ, ਪਹਿਲਾਂ ਇੱਕ ਆ।
ਮੇਰੇ ਕੋਲ ਹੈ ਨਹੀਂ ਆ ਵਾਲਾ।
ਹਾਂ,
ਇਹਦਾ ਕੀ ਪ੍ਰਾਈਸ? ਇਹਦਾ ਵੀ ਹੌਲੀ ਜਿਹੀ ਦੱਸ ਦਿਓ।
ਸੇਮ ਹੀ ਲਾ ਦਾਂਗਾ, ਹਜ਼ਾਰ ਰੁਪਏ ਦਾ ਲਾ ਦਾਂਗਾ।
ਹਜ਼ਾਰ ਦਾ।
ਸੂਟ ਬੜਾ ਸੋਹਣਾ ਹੈ।
ਦੀਦੀ ਆ ਵੇ ਆਲ ਓਵਰ ਤੇ ਆਲ। ਦੂਜੀ ਦੀਦੀ ਨਹੀਂ ਆਈ? ਦੀਦੀ ਸਤਿ ਸ੍ਰੀ ਅਕਾਲ।
ਦੁਪੱਟਾ ਕਿੱਥੇ?
ਸੱਚ
ਸਤਿ ਸ਼੍ਰੀ ਅਕਾਲ।
ਸਾਡੀ ਇੱਕ ਵੀਡੀਓ ਵਾਲੀ ਦੀਦੀ ਹੋਰ ਹੈਗੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਦੀਦੀ, ਦੀਦੀ ਨੂੰ ਪਹਿਲਾਂ ਨਹੀਂ, ਹੁਣ ਵੇਖ ਲਓ ਪੂਰਾ ਪਿਆ ਖੁੱਲ ਗਿਆ ਵਾ ਝਾਕਾ ਹਨਾ ਦੀਦੀ?
ਦੀਦੀ ਦੀਦੀ ਆ
ਭਾਬੀ ਖੁੱਲ ਗਿਆ ਨਾ, ਦੀਦੀ ਵੀ ਤੇ ਭਾਬੀ ਵੀ।
ਵਾਈਟ ਕਲਰ।
ਖੁੱਲ ਗਿਆ, ਖੁੱਲ ਗਿਆ। ਆਹ ਦੁਪੱਟਾ ਇਹਦੀ ਬਾਜ਼ੂ
ਦੀਦੀ ਦੁਪੱਟਾ ਵੇ ਕਿੱਡਾ ਪਿਆਰਾ।
ਭਾਜੀ, ਇਹਨੂੰ ਲਾਈਨਿੰਗ
ਬਾਜ਼ੂ ਬਹੁਤ ਸੋਹਣੇ ਬਣੇ।
ਕਿੰਨੀ ਰੇਂਜ ਹੈ
ਲੱਗੂਗੀ ਕਮੀਜ਼ ਨੂੰ ਹੱਥ
ਨਹੀਂ ਨਹੀਂ, ਵੈਸੇ
ਇਹਦੀ?
ਬਾਜਾਂ ਚ
ਆਪਣੀ ਮਰਜ਼ੀ ਹੈ, ਇਕੱਲੀ ਸ਼ਰਟ ਨੂੰ ਲਾ ਲਓ।
ਹਨਾ? ਇਹਨੂੰ
ਵੀਰ ਇਹਦੀ ਕਿੰਨੀ ਰੇਂਜ ਸੀ?
ਕਿਹੜਾ ਦੀਦੀ?
ਆਹ ਵਾਲਾ ਜਿਹੜਾ ਕਿੱਥੇ ਗਿਆ?
ਕਾਟਨ ਦੇ ਵੱਡੇ ਵਾਲਾ?
ਨਹੀਂ ਨਹੀਂ, ਆਹ ਵਾਈਟ ਵਾਲਾ ਕਿੱਥੇ ਗਿਆ ਉਹ? ਆਹ ਕੀ ਆ?
ਵਾਈਟ ਨਹੀਂ ਮੈਨੂੰ, ਵਾਈਟ ਮੇਰਾ ਬੰਦ ਆ।
ਨਹੀਂ ਨਹੀਂ, ਇਹ ਨਾ ਇਹ ਵੱਖਰਾ
ਆਹ ਨਹੀਂ ਮੈਂ ਲੈਣਾ, ਇਹ ਮੈਨੂੰ ਬੰਦ ਆ।
ਹਾਂ, ਜਿਹਦੇ ਨਾਲ।
ਹੈਗਾ, ਇਹ ਆਲ ਓਵਰ ਹੈਗਾ, ਬਿਨਾਂ ਦੁਪੱਟੇ ਤੋਂ ਹੈਗਾ।
ਆਹ ਵਾਲਾ।
ਅੱਛਾ, ਆਹ ਸੂਟ।
ਹਾਂ ਹਾਂ, ਉਹ ਵੱਖਰਾ ਹੈਗਾ, ਉਹ ਕਾਟਨ ਦੇ ਦੁਪੱਟੇ ਵਾਲਾ ਹੈਗਾ। ਇਹ ਚੀਜ਼ ਅਲੱਗ ਹੈਗੀ।
ਇਹ ਕਿੰਨੇ ਦਾ?
ਇਹ ਕੱਲਾ ਸੂਟ ਹੀ ਆ।
ਇਹ ਇਕੱਲਾ ਸੂਟ ਹੈਗਾ।
ਅੱਛਾ, ਸੂਟ ਚੁੱਭੂਗਾ ਤਾਂ ਨਹੀਂ?
ਕਿਹੜਾ? ਨਹੀਂ ਨਹੀਂ, ਇਹ ਸ਼ਰਟ ਨੂੰ ਲਾਈਨਿੰਗ ਲਾ ਲਓ, ਕਿਉਂਕਿ ਇਹ ਮੈਂ ਤੁਹਾਨੂੰ ਦੱਸਣਾ ਨਾ, ਜਿੱਦਾਂ ਇੱਥੇ ਕਢਾਈ ਹੈ ਨਾ ਥੋੜੀ ਤਿੱਲੇ ਦੀ,
ਚਿੱਟਾ ਕਲਰ ਸੋਹਣਾ ਹੈਗਾ ਪਰ ਮੈਨੂੰ ਬੰਦ ਆ ਨਾ, ਬਾਬਾ ਜੀ ਨੇ ਬੰਦ ਕੀਤੀ। ਅੱਛਾ।
ਹਾਂਜੀ।
ਇਹਦੀ ਸ਼ਰਟ ਨੂੰ ਲਾਈਨਿੰਗ ਲਾ ਲਓ।
ਹਾਂਜੀ।
ਕੱਲੀ ਸ਼ਰਟ ਨੂੰ, ਸਲਵਾਰ ਨੂੰ ਰੋਲ ਲੋੜ ਹੀ ਨਹੀਂ ਹੈ, ਰੇਯੋਨ ਦੀ ਸਲਵਾਰ
ਇਹਦੀ
ਇਹਦਾ ਕੀ ਰੇਟ ਵੀਰ?
ਹੈਗੀ। ਕਿਹੜਾ?
ਆਇਦਾ ਨਹੀਂ,
ਸਾਢੇ ਪੰਜ ਸੌ ਲਾ ਦਾਂਗਾ।
ਇਸ ਤੋਂ ਬਾਅਦ ਹੋਰ ਵੀ ਕੱਢੋ ਹਾਂ, ਹੁਣੇ ਆ।
ਘੱਟ ਲਾਉਣੇ ਆ।
ਇਹਦੇ ਚ ਨਹੀਂ, ਇਹਦੇ ਚ ਇੱਕ
ਹੂੰ।
ਨਹੀਂ, ਇਦਾਂ ਦੇ ਕਿੰਨਾ ਸੋਹਣਾ ਲੱਗਦਾ
ਦੀਦੀ ਹੈ।
ਖੋਲੋ ਨਾ ਭਾਬੀ ਇਹਨੂੰ।
ਆ ਵੇ ਮਹਿਰੂਨ ਕਿੱਡਾ ਸੋਹਣਾ।
ਇਹਦਾ ਕੀ ਇਹਦੀ
ਹੂੰ,
ਯਾਰ, ਆਹ ਕਿੰਨਾ ਪਿਆਰਾ ਆ।
ਕੀ ਰੇਂਜ ਆ?
ਆਹੋ,
ਇਹਦਾ
ਪੁੱਛੀ ਜਾਓ ਫਿਰ, ਹੋਰ ਕੀ ਆ।
ਰਹਿ ਗਏ ਕਾਟਨ ਦੇ ਇੱਥੇ।
ਕਿਹੜਾ? ਸਾਢੇ ਸੱਤ ਸੌ ਲਾ ਦਾਂਗਾ।
ਆਹ ਦੋ ਹਾਂ ਮੈਨੂੰ ਤੇ ਤੁਸੀਂ, ਮੈਂ ਉਹ ਛੱਡ ਕੇ ਵਾਈਟ ਵਾਲਾ।
ਆ ਲਓ।
ਸ਼ਿਮਰ ਦੇ ਵਿਖਾਓ ਦੀਦੀ, ਆ ਵੀ ਸ਼ਿਮਰ ਦੇ।
ਸਿਮਰ ਦੇ ਵੀ ਹੈਗੇ ਆ। ਕੀ
ਆਹੋ।
ਸ਼ਿਮਰ ਦਾ ਵੀ ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ।
ਪ੍ਰਾਈਸ ਹੈ ਇਹਨਾਂ ਦਾ?
ਦੀਦੀ ਫਰੋਕਾਂ ਬਣੀਆਂ ਹੁਣ ਇਹਨਾਂ ਦੀਆਂ।
ਹੂੰ ਆ ਵੀ
ਪਰ ਉਹਦਾ ਸਲਵਾਰ ਸੂਟ ਵੀ ਬਹੁਤ ਸੋਹਣੇ ਲੱਗਦੇ ਪਾਏ।
ਖੋਲੋ ਇਹਨੂੰ ਵੀ ਭਾਬੀ।
ਉਧਰ ਰਿੰਪਲ ਭੂਈ ਨੇ ਸਾਡੀ ਨੇ ਪਾਇਆ ਸੀ ਕਿਤੇ, ਬਹੁਤ ਸੋਹਣਾ ਲੱਗਣ ਡਿਆ
ਕਿੰਨਾ ਬਰੀਕ ਸੋਹਣਾ।
ਹੂੰ, ਇਹਨੂੰ ਵੀ ਖੋਲ ਸੁੱਖ।
ਸੀ।
ਆਹ ਵੇਖ ਕਿੰਨਾ ਪਿਆਰਾ ਕਲਰ।
ਸਿਮਰ ਦਾ ਆਹ ਵੇਖੋ,
ਲਾਈਨਿੰਗਾਂ ਲੱਗਣੀਆਂ ਇਹਨਾਂ ਥੱਲੇ ਕਮੀਜ਼ਾਂ ਨੂੰ।
ਲਾਈਨ ਫਿਰ ਵੀ ਫਿਟਿੰਗ ਬੜੀ ਵਧੀਆ ਹੁੰਦੀ ਹੈ ਇਸ ਕੱਪੜੇ ਬਹੁਤ ਵਧੀਆ
ਇਹਦੇ ਨਾ ਵੀ ਲਾਓਗੇ ਨਾ ਤਾਂ ਵੀ ਚੱਲ ਜਾਣਾ। ਫਿਟਿੰਗ ਇਹਦੀ ਮੈਂ ਕਹਿੰਦੀ ਸੂਟ ਹੈ ਹੀ ਬਹੁਤ ਪਿਆਰਾ ਵਾ।
ਇਹ ਸਿਲਕ ਦਾ ਹੈਗਾ ਬਿਨਾਂ ਦੁਪੱਟੇ ਤੋਂ।
ਫਿਟਿੰਗ ਬੜੀ ਵਧੀਆ।
ਇਹ
ਆਹ ਸੂਟ ਖਿਲਾ ਰਹੇ ਹੋ ਕਮੀਜ਼ ਦਾ? ਆਹ ਵਾਲਾ।
ਆ ਵੀ ਸਾਬੀ ਕਿਤੇ ਕੂਲਾ
ਬਿਨਾਂ ਦੁਪੱਟੇ ਤੋਂ ਇਹ
ਇਹ ਬਿਨਾਂ ਦੁਪੱਟੇ ਤੋਂ ਹੈਗਾ।
ਕੂਲਾ
ਇਹ ਜਿੰਨੇ ਦਾ ਪਲੇਨ ਸੂਟ ਹੈਗਾ, ਛੇ ਸੌ ਰੁਪਏ ਦਾ ਸੂਟ ਲਾ ਦਾਂਗਾ ਕਢਾਈ ਵਾਲਾ ਜੀ।
ਤੇ ਹਾਂ, ਲਾਈਨਿੰਗ ਵਾਲੇ ਤੇ ਘੱਟ ਹੀ ਲਓ ਹਾਂ, ਕਿਉਂਕਿ ਗਾੜੀ ਨਹੀਂ ਪੈਣੇ ਆ।
ਹੈ,
ਲਾਈਨਿੰਗ ਵਾਲੇ।
ਆਹ ਵਾਲਾ ਕੂਲਾ ਜੇ।
ਲਾਈਨਿੰਗ ਵਾਲੇ ਨਹੀਂ। ਹਾਂ, ਕਲਰ ਕਿੰਨਾ ਪਿਆਰਾ।
ਆਹ ਖਿਲਾ ਰਹੇ ਹੋ ਮਾੜਾ ਜਿਹਾ।
ਆਹ ਲਓ, ਆਹ ਚਲੋ।
ਆਹ ਕਲਰ ਵੀ ਹੈ ਨਹੀਂ ਉਹ ਮੇਰੇ।
ਹਾਂ, ਕਲਰ ਕਿੰਨਾ ਪਿਆਰਾ, ਬਹੁਤਾ ਹੀ ਕਲਰ ਪਿਆਰਾ।
ਆਹੋ,
ਆਹ
ਮੈਂ ਤੇ ਆਪ ਲੱਭਦੀ ਸੀ ਇਹ ਕਲਰ, ਭਾਵੇਂ ਮੈਂ ਉਸ ਹਿਸਾਬ ਨਾਲ ਲੈਣਾ ਜਿਹੜਾ ਮੇਰਾ ਵੀਡੀਓ 'ਚ ਪੈ ਜਾਏ।
ਵੀਡੀਓ 'ਚ ਚੱਲ ਜਾਣਾ ਆ ਵੀ।
ਬਹੁਤ ਸੋਹਣਾ ਹੈਗਾ
ਹੂੰ,
ਹਨਾ, ਬੈਕ ਸਾਈਡ ਵੀ ਹੈਗਾ ਈ।
ਦੁਪੱਟਾ, ਬਹੁਤ ਸੋਹਣਾ ਪਲੇਨ ਦੁਪੱਟਾ।
ਇਹਦੀ ਕਿੰਨੀ ਰੇਂਜ ਆ ਇਹਦੀ?
ਕਿਹੜਾ? ਸਾਢੇ ਸੱਤ ਸੌ ਰੁਪਏ।
ਆਹ ਕੱਢ ਦੋ ਹਾਂ ਤੁਸੀਂ ਆਹ ਵਾਲਾ।
ਇਹ ਆਹ ਟਰੈਕਟਰ ਇੱਧਰ ਕਰ ਲਓ ਤੇ ਰੱਖੀ ਜਾਓ ਜਿਹੜਾ ਜਿਹੜਾ ਕਰ ਲਿਆ ਵਾ ਤੇਰਾ।
ਕੋਈ ਨਹੀਂ ਕਹਿੰਦੇ
ਆਹ ਮੈਂ ਚੇਅਰ ਕਰ ਦੋ ਇੱਧਰ।
ਸੋ ਫੇਰ ਇਹਦੇ ਕਰ ਦੋਵਾਂ
ਜੋੜ।
ਇਹਦਾ ਪ੍ਰਾਈਸ ਕਰ ਲਿਓ ਸਹੀ ਸਹੀ।
ਦੀਦੀ, ਮੈਂ ਰੇਟ ਇਦਾਂ ਦਾ ਰੱਖਿਆ, ਜਿੱਥੋਂ ਮਰਜ਼ੀ ਕੋਈ ਆ ਸ਼ਿਮਰ ਦਾ ਨਾ ਤੁਹਾਨੂੰ ਗਿਆਰਾਂ ਸੌ ਰੁਪਏ ਦਾ ਸੂਟ ਦੇ ਦਾਂਗਾ, ਜਿੱਥੋਂ ਮਰਜ਼ੀ ਪਤਾ ਕਰ ਲਿਓ।
ਮੋਟੋ ਨਹੀਂ ਆਈ ਕਵਲ ਨਾਲ ਨਾ ਆ ਜਾਂਦੀ ਤੇ ਵਧੀਆ ਹੋਣਾ। ਮੈਂ ਵਿਖਾ ਕੇ ਆਵਾਂ ਦੋ ਤਿੰਨ।
ਮੈਂ ਵਾਪਸ ਨਾ ਮੈਂ ਉਹਨੇ ਪੈਸੇ ਦਿੱਤੇ ਆ।
ਆ ਇੱਥੋਂ ਲੈ ਲਾ ਸਿਮਰ ਦਾ ਆਹ ਵਾਲਾ ਲੈ ਕਲਰ, ਪਰ
ਹੈ ਨਹੀਂ ਹਰਜੀਤ ਦੂਜੀ
ਗਿਆਰਾਂ ਸੌ ਰੁਪਏ ਦਾ ਸੂਟ ਲਾ ਦਾਂਗਾ, ਜਿੱਥੋਂ ਮਰਜ਼ੀ ਟਰਾਈ ਕਰ ਲਿਓ।
ਆਹ ਲੈ, ਆਹ ਲੈ ਲੈ।
ਮੈਂ ਕੰਮ ਉਹ ਕਰਨਾ ਜਿਹੜਾ ਵੀ ਜਾਇਜ਼ ਤੇ ਨਜਾਇਜ਼ ਨਾ ਹੋਵੇ।
ਹਨਾ, ਆ ਵੇ ਇੱਧਰ ਨਾਲ ਲਾ। ਆਹ ਵੇ ਸੋਹਣਾ ਲੱਗਾ। ਆਹ ਲੈ ਜਾਂ ਇਹਨਾਂ ਦੋਵਾਂ ਚੋਂ ਆਹ ਲੈ ਲੈ, ਇੱਕ ਦੋਵਾਂ ਚੋਂ ਲੈ ਲੈ।
ਆਹ ਵੇਖੋ ਤੇ ਆਂਟੀ ਇੱਕ ਇੱਕ ਤਾਂ ਇੱਕ ਸਾਡੀ ਆਂਟੀ ਹੋਰ ਆ ਗਈ ਆ ਤੇ
ਆਂਟੀ, ਆ ਤੁਹਾਡੇ ਨਾਲ ਦਾ ਵੀ ਸੂਟ ਆਇਆ ਈ ਓ। ਮਸ਼ਲੀਨ ਦਾ। ਆਹੋ, ਆਹ ਤੁਹਾਡੇ ਨਾਲ ਦਾ ਵੀ ਆਇਆ ਜੀ ਸੇਮ।
ਨਹੀਂ, ਇਹ ਹੋ ਰਿਹਾ।
ਹਾਂ,
ਇਹ ਇਦਾਂ ਦਾ ਨਹੀਂਗਾ।
ਭਾਬੀ ਹੋਣੀ ਵੀ। ਵੇਖੋ, ਹੁਣ ਮੈਂ ਤੁਹਾਨੂੰ ਥੋੜੀ ਜਿਹੀ ਦੂਰੋਂ ਮਹਿਫਲ ਵਿਖਾਉਂਦਾ।
ਮੈਂ
ਮੈਂ ਪਰ
ਹਾਂ ਸਿਮਰ ਦੇ ਆਹ ਤਾਂ ਇਦਾਂ ਦਾ ਹੈ ਨਾ।
ਆ ਤੇਰੇ ਨਾਲ
ਮੈਂ ਆ ਕਰਾਇਆ ਥੋੜਾ ਜਿਹਾ ਅੱਜ ਕੱਲ੍ਹ ਲਾਈਟ ਗਰਮੀਆਂ ਨੂੰ।
ਸੋਖਾ
ਅੱਗੇ ਮੈਨੂੰ ਪਤਾ ਨਹੀਂ ਹਜੇ।
ਨਹੀਂ ਵੀਰੇ, ਮੈਂ
ਇੱਕ ਦੋ ਹੀ ਪੀਸ ਹੋਣੇ ਆ, ਬਾਕੀ ਸੂਟ ਹੈਗੇ ਆ ਮੈਚਿੰਗ
ਉਹ ਵਿਖਾਓ ਭਲਾ।
ਚਿਕਨ ਦੀ ਕਢਾਈ ਚ ਹੈਗੀ ਉਹ ਗੜੀ ਪਈ।
ਜ਼ਿਆਦਾ। ਉਹ ਚਿਕਨ ਦੇ ਪਲੇਨ ਇੱਕ ਦੋ ਪੀਸ ਹੈਗੇ ਆ, ਬਾਕੀ ਉਹ ਸੂਟ ਹੈਗੇ ਆ ਮੈਚਿੰਗ।
ਚਿਕਨ ਨਹੀਂ ਉਹ ਖਾਂਦੇ ਖੁੰਦੇ ਨਹੀਂ ਚਿਕਨ ਨਾ ਭਾਬੀ।
ਚਿਕਨ ਆਪਾਂ ਹੱਥ ਨਹੀਂ ਲਾਉਂਦੇ ਚਿਕਨ।
ਚਿਕਨ ਦੀ ਕਢਾਈ ਵਾਲਾ ਆਲ ਓਵਰ ਕਿਹੜੇ ਆ?
ਜਿੱਦਾਂ ਇਹ ਇਹ ਸਾਰੇ ਆਲ ਓਵਰ ਹੈਗੇ ਆ।
ਇਹ ਕਿੰਨੇ ਕਿੰਨੇ ਦੀ ਰੇਂਜ ਹੈ?
ਆਲ ਓਵਰ ਭੈਣ ਚਾਰ ਸੌ ਰੁਪਏ ਲਾਦਾ, ਪਿਓਰ ਕਾਟਨ, ਜਿੱਥੋਂ ਮਰਜ਼ੀ ਪਤਾ ਕਰ।
ਇੱਕ ਇੱਕ ਹਾਂ ਵਾਲਾ
ਆ ਦੀਦੀ ਵੇ
ਪਾ ਦੋ ਕੋਈ।
ਪਾ ਦੋ, ਵੇਖਣਾ ਹੀ ਹੈ, ਜਿਹੜਾ ਪਸੰਦ ਆ ਗਿਆ ਤਾਂ ਉਹ ਲੈ
ਲੈ ਲਿਆ
ਚੱਲ ਆ ਲਓ।
ਲੂੰਗੇ ਫਿਰ ਇੱਥੇ ਹੀ।
ਇਹਦੇ ਨਾਲ ਸਲਵਾਰ ਹੋਰ ਵਾ ਇਹਦੇ ਥੱਲੇ ਜੇ।
ਕਿੱਥੇ?
ਮਸਟਰਡ ਸਲਵਾਰ ਹੋਣੀ ਜੇ।
ਆ ਜੇ ਥੱਲੇ।
ਇਹ 'ਚੋਂ ਦੋ ਕਲਰ ਹੈਗੇ ਆ। ਇਹ ਦੁਪੱਟਾ ਇੱਕ ਔਰੇਂਜ ਹੋਣੀ, ਇੱਕ ਇਹ ਸ਼ੇਡ ਹੈਗੀ ਆ।
ਰੈਸਟ ਸ਼ੇਡ।
ਹੂੰ ਸ਼ੇਡਾਂ ਦੋਵੇਂ ਸੋਹਣੀਆਂ ਹਨਾ।
ਹੂੰ,
ਮੈਂ ਲੱਗੀ ਕੁਰਸੀ ਤੇ ਬਹਿਣ।
ਬਹੁ ਬਹੁ
ਬਾਕੀ ਫਿਰ ਕਢਾਈ ਕਢੂਈ ਹੈਗੀ ਆ, ਔਰਗੈਂਜ਼ਾ 'ਚ ਹੈਗੀ ਆ।
ਭਾਬੀ, ਇਹ ਵੀ ਖੋਲੋ ਮਾੜਾ ਜਿਹਾ।
ਹਾਂਜੀ, ਹਾਂ, ਜਾਮ ਕਾਟਨ ਹੈਗੀ ਆ।
ਜੈਮ ਕੋਟਨ ਆ, ਕਾਟਨ ਜਾਮ ਕੋਟਨ ਆ ਨਾ।
ਹੂੰ
ਉਹ ਲੈ ਅੱਜ ਵੀ ਆ ਗਈ ਉਧਰ ਇੱਕ ਹੋਰ।
ਸੂਟ ਆਂਦੇ, ਮੈਂ ਕਿਹਾ ਲੈ ਲਓ ਤੁਸੀਂ। ਇਹਦਾ ਕਰ ਦੋ ਰੇਟ, ਤੁਹਾਨੂੰ ਫੇਰ ਕਰ ਲਓ।
ਸਾਢੇ ਸੱਤ ਸੌ।
ਜ਼ਿਆਦਾ ਹੀ ਰੇਟ ਤੁਹਾਡਾ।
ਕੋਈ ਗੱਲ ਨਹੀਂ, ਫਿਰ ਕੀ ਹੋਇਆ ਤੁਹਾਨੂੰ।
ਇਹ ਤੇ ਹੋਰ ਹੈ ਨਹੀਂ ਕੋਈ?
ਅੱਡਾ ਲਾਗੇ ਹੈਗਾ ਚਵਾਲ।
ਸਾਢੇ ਛੇ ਸੌ ਠੀਕ ਵਾ।
ਨਹੀਂ ਜੀ।
ਹਾਂ ਕਾਕੇ।